ਸਾਧੂ ਕਹਿੰਦੇ ਸੰਤ ਦਰਸ਼ਨ ਕਰਨ ਨਾਲ ਆਪਣੇ ਬੜੇ ਜਨਮਾਂ ਦੇ ਪਾਪ ਭਸਮ ਹੋ ਜਾਂਦੇ ਨੇ, ਇਹ ਗੱਲ ਹੈ ਜੀ?
ਨਹੀਂ ਪਿਆਰੇ, ਦੇਖੋ ਸੰਤ ਕੋਈ ਸਰੀਰ ਨਹੀਂ। ਜਿਵੇਂ ਆਪਾਂ ਹੁਣ ਵੀ ਫਰਜ਼ ਕਰੋ ਤੁਸੀਂ ਮੇਰੇ ਸਰੀਰ ਦੇ ਦਰਸ਼ਨ ਕਰ ਲਏ,
ਫਿਰ ਜਿਵੇਂ ਹੁਣ ਕੋਈ ਸੰਤ ਲੰਘੇ ਜਾ ਰਹੇ ਨੇ, ਲੋਕ ਚਰਨ ਸਪਰਸ਼ ਕਰਦੇ ਨੇ,
ਉਹ ਫਿਰ ਸਾਨੂੰ ਸਿਖਾਈ ਹੋ ਗਿਆ ਨਾ, ਸਾਨੂੰ ਸੰਤ ਸਰੀਰ ਹੀ ਬਣਾਤਾ।
ਅੱਛਾ।
ਫਿਰ ਸਰੀਰ ਦਾ ਇੱਕ ਸਾਨੂੰ ਭੇਖ ਦਿਖਾਤਾ ਬਈ ਹਾਂ ਇਸਨੇ ਐਸੇ ਬਸਤਰ ਪਹਿਨੇ ਆ, ਇੱਦਾਂ ਲਾਇਆ, ਤੇ ਇਹ ਸੰਤ ਆ। ਕਿਉਂਕਿ ਸੰਤ ਕੀ ਆ, ਇੱਕ ਗਿਆਨ ਆ। ਉਹ ਗਿਆਨ ਨੂੰ ਅਸੀਂ ਅਪਣਾਉਂਗੇ, ਗਿਆਨ ਹੀ ਸੰਤ ਦੇ ਦਰਸ਼ਨ ਆ, ਸਰੀਰ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਦੱਸਾਂ ਵੀ ਆਪਾਂ ਇੱਕ ਡਾਕਟਰ ਆ, ਡਾਕਟਰ ਕੋਲ ਇੱਕ ਮਰੀਜ਼ ਆਉਂਦਾ, ਜੇ ਮਰੀਜ਼ ਕਹੇ ਵੀ ਮੈਂ ਡਾਕਟਰ ਦੇ ਦਰਸ਼ਨ ਕਰ ਲਏ ਮੇਰੀ ਬਿਮਾਰੀ ਹਟ ਗਈ, ਨਹੀਂ ਠੀਕ ਹੋ ਸਕਦੀ, ਕਿਉਂਕਿ ਡਾਕਟਰ ਸਰੀਰ ਨਹੀਂ, ਡਾਕਟਰ ਤਾਂ ਉਹਦੇ ਅੰਦਰ ਬੈਠਾ ਗਿਆਨ ਆ। ਜਦੋਂ ਡਾਕਟਰ ਨੂੰ ਆਪਣੀ ਬਿਮਾਰੀ ਦੱਸੂਗਾ, ਡਾਕਟਰ ਨੇ ਕੁਝ ਨਹੀਂ ਕਰਨਾ, ਡਾਕਟਰ ਨੇ ਸੋਚ ਕੇ ਦੱਸਣਾ ਵੀ ਤੁਸੀਂ ਆਹ ਗੋਲੀਆਂ ਲਿਖਣੀਆਂ, ਵੀ ਆਹ ਦਵਾਈ ਲਓ, ਹਾਂ ਆਹ ਚੀਜ਼ ਤੁਸੀਂ ਖਾਣੀ ਆ, ਆਹ ਨਹੀਂ ਖਾਣੀ, ਤੇ ਇੱਦਾਂ ਤੁਸੀਂ ਇੰਨੇ ਦਿਨ ਲਓ, ਤੁਸੀਂ ਠੀਕ ਹੋ ਜਾਓਗੇ। ਉਹ ਡਾਕਟਰ ਦੇ ਦਰਸ਼ਨ ਆ, ਨਾ ਕਿ ਸਰੀਰ ਦੇ ਦਰਸ਼ਨ ਆ। ਟੀਚਰ ਤੋਂ ਗਿਆਨ ਲੈਣਾ, ਆਪਾਂ ਕਹੀ ਵੀ ਟੀਚਰ ਦੇ ਦਰਸ਼ਨ ਕਰ ਲਏ, ਨਹੀਂ, ਟੀਚਰ ਸਾਰੇ ਹੀ ਹੁੰਦੇ, ਜਦੋਂ ਬੋਲਦਾ ਫਿਰ ਪਤਾ ਲੱਗਦਾ ਵੀ ਇਹ ਤਾਂ ਸਾਇੰਸ ਦਾ ਟੀਚਰ ਆ, ਇਹ ਤਾਂ ਮੈਥ ਦਾ ਟੀਚਰ ਆ, ਹੈ ਜੀ, ਇਹ ਇੰਗਲਿਸ਼ ਦਾ ਟੀਚਰ ਆ। ਇਸ ਕਰਕੇ ਸਰੀਰ ਨਹੀਂ, ਕਿਉਂਕਿ ਉਹਨਾਂ ਨੇ ਗਿਆਨ ਲਿਆ ਹੁੰਦਾ, ਗਿਆਨ ਉਹਨਾਂ ਦੇ ਅੰਦਰ ਵਸਿਆ ਹੁੰਦਾ, ਗਿਆਨ ਹੀ ਗੁਰੂ ਆ।
ਫਿਰ ਉਹ ਸਾਧੂ ਸੰਤ ਰੂਪੀ ਸਰੀਰ ਦੇ ਵਿੱਚ, ਦੇਹ ਦੇ ਵਿੱਚ ਪਰਮਾਤਮਾ ਵਾਸ ਕਰਕੇ ਆਪਣੇ ਜੀਵਨ ਚ ਆਉਂਦਾ, ਤੇ ਫਿਰ ਸਾਡੀ ਉਹਨਾਂ ਨਾਲ ਵਾਰਤਾਲਾਪ ਕਿੱਦਾਂ ਹੋਣੀ ਚਾਹੀਦੀ ਆ? ਉਹਨਾਂ ਦੀ ਸੇਵਾ ਹੋਣੀ ਚਾਹੀਦੀ ਆ ਜਾਂ ਪ੍ਰਗਟ ਸੇਵਾ ਨਹੀਂ ਹੋਣੀ ਚਾਹੀਦੀ ਆ? ਅਸੀਂ ਉਹਨਾਂ ਦੇ ਨਾਲ ਵਿਹਾਰ ਆ ਜਿਹੜਾ ਉਹ ਕਿੱਦਾਂ ਕਰੀਏ?
ਨਹੀਂ ਦੇਖੋ, ਫਰਜ਼ ਕਰੋ ਹੁਣ ਮੈਂ ਤੁਹਾਡੇ ਕੋਲ ਆਇਆ ਹੈ ਨਾ, ਚੱਲ ਕੇ ਤੁਸੀਂ ਕਿਹਾ ਵੀ ਮੈਂ ਤੁਹਾਡੇ ਵਾਸਤੇ ਮਖਾਣੇ ਕਰਕੇ ਲੈ ਕੇ ਆਇਆ, ਤੁਹਾਡੀ ਇੱਕ ਭਾਵਨਾ, ਇੱਕ ਤਨ ਦੀ ਆ। ਜਿਵੇਂ ਮੈਂ ਤੁਹਾਨੂੰ ਉਸ ਦਿਨ ਵੀ ਗੱਲ ਕੀਤੀ ਸੀ, ਆਪਾਂ ਕਹਿੰਦੇ ਸੀ ਵੀ ਸਰੀਰ ਦਾ ਹਾਲ ਪੁੱਛੀਏ ਕਿ ਨਾ ਪੁੱਛੀਏ।
ਹਾਂਜੀ ਹਾਂਜੀ।
ਸਰੀਰ ਦਾ ਇੱਕ ਘੋੜਾ ਹੈ ਨਾ, ਉਹ ਮੈਂ ਸਰੀਰ ਕਰਕੇ ਆਇਆ, ਤੁਸੀਂ ਸਮਝ ਲਓ ਵੀ ਮੇਰੇ ਘੋੜੇ ਨੂੰ ਪੱਠੇ ਪਾਤੇ, ਸਮਝ ਗਏ ਨਾ, ਵੀ ਲਓ ਜੀ ਤੁਹਾਡੇ ਘੋੜੇ ਨੂੰ ਵੀ ਭੁੱਖਾ। ਤੁਹਾਨੂੰ ਮਨ ਦੀ ਜਿਹੜੀ ਸੇਵਾ ਹੈ, ਜਿੱਥੇ ਸੰਤ ਮਨ, ਉਹ ਸੇਵਾ ਉਹਦਾ ਨਾਲ ਬੈਠ ਕੇ ਨਾਮ ਤੇ ਆਉਣਾ ਹੀ ਸੰਤ ਦੀ ਸੇਵਾ ਹੈ। ਫਿਰ ਕਹਿੰਦੇ ਸੰਤ ਕੀ ਸੇਵਾ ਨਾਮ ਧਿਆਈ ਹੈ। ਉਹਨੂੰ ਖੁਸ਼ੀ ਉਦੋਂ ਹੀ ਮਿਲਣੀ ਹੈ ਜਦੋਂ ਉਹਦੇ ਨਾਲ ਬੈਠ ਕੇ ਤੁਸੀਂ ਵੀ ਨਾਮ ਤੇ ਆਉਂਦੇ ਆ, ਕਿਉਂਕਿ ਉਹ ਹੀ ਅਸਲੀ, ਉਹੀ ਭੋਜਨ ਹੀ ਉਹਦਾ ਉਹ ਆ। ਸੰਤਾਂ ਕਾ ਭੋਜਨ ਹਰ ਨਾਮ ਨਿਰੰਜਨ, ਪਹਿਨਣ ਭਗਤ ਵਡਿਆਈ, ਨਿਜ ਘਰ ਵਾਸਾ ਸਦਾ ਹਰ ਸੇਵਨ, ਹਰ ਦਰ ਸੋਭਾ ਪਾਈ।